ਅੱਜ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਕਿ ਸੰਸਾਰ ਰੂਪੀ ਨਦੀ ਵਿੱਚ ਤਰਦੇ ਸਮੇਂ ਮੇਰੇ ਪੈਰਾਂ ਵਿੱਚ ਮੋਹ ਦਾ ਚਿੱਕੜ ਨਹੀਂ ਲੱਗਦਾ, ਕਿਉਂਕਿ ਮੈਂ ਆਪਣਾ ਦਿਲ ਰੱਬ ਦੇ ਚਰਨਾਂ ਵਿੱਚ ਧੋ ਲਿਆ ਹੈ। ਸੰਸਾਰ ਸਮੁੰਦਰ ਵਿੱਚੋਂ ਤਰਨ ਲਈ ਰੱਬ ਹੀ ਤੁਲਾ ਹੈ ਤੇ ਉਹੀ ਬੇੜੀ ਹੈ। ਸਾਡੇ ਅਸਲੀ ਦੋਸਤ ਉਹੀ ਨੇ ਜਿਨ੍ਹਾਂ ਨੂੰ ਦੇਖਦਿਆਂ ਸਾਡੀ ਭੈੜੀ ਮੱਤ ਦੂਰ ਹੋ ਜਾਏ। ਪਰ ਨਾਨਕ ਜੀ ਕਹਿੰਦੇ ਨੇ ਕਿ ਮੈਂ ਸਾਰਾ ਜਗਤ ਵੇਖਿਆ ਹੈ, ਇੱਦਾਂ ਦੇ ਕੋਈ ਵਿਰਲੇ ਮਨੁੱਖ ਹੀ ਹੁੰਦੇ ਨੇ। ਤੁਹਾਡੇ ਭਗਤਾਂ ਦੇ ਦਰਸ਼ਨ ਕਰਨ ਨਾਲ ਤੁਸੀਂ ਸਾਡੇ ਮਨ ਵਿੱਚ ਆ ਵਸਦੇ ਹੋ। ਸਾਧ ਸੰਗਤ ਵਿੱਚ ਆ ਕੇ ਆਪਣੇ ਮਨ ਦੀ ਮੈਲ ਕੱਟੀ ਜਾਂਦੀ ਹੈ। ਤੁਹਾਡੀ ਉਸਤਤ ਨਾਲ ਜਨਮ ਮਰਨ ਦਾ ਡਰ ਵੀ ਕਟਿਆ ਜਾਂਦਾ ਹੈ। ਸੰਤਾਂ ਦੁਆਰਾ ਜਿਸ ਮਨੁੱਖ ਦੇ ਮਾਇਆ ਵਾਲੇ ਬੰਧਨ ਖੋਲੇ ਜਾਂਦੇ ਨੇ, ਉਹਦੇ ਵਿਕਾਰ ਰੂਪ ਸਾਰੇ ਜਿੰਨ ਭੂਤ ਲੁਕ ਜਾਂਦੇ ਨੇ। ਅਸੀਂ ਉਸ ਰੱਬ ਨਾਲ ਪਿਆਰ ਕਰਦੇ ਹਾਂ ਜਿਹਨੇ ਇਹ ਦੁਨੀਆ ਆਪਣੀ ਉਂਗਲ ਤੇ ਟਿਕਾਈ ਹੋਈ ਹੈ। ਉਹਦੀ ਜਗ੍ਹਾ ਸਭ ਤੋਂ ਉੱਚੀ ਹੈ, ਉਹ ਸਾਡੀ ਪਹੁੰਚ ਤੋਂ ਦੂਰ ਹੈ ਤੇ ਬੇਅੰਤ ਹੈ। ਦਿਨ ਰਾਤ ਸਵਾਸ ਸਵਾਸ ਹੱਥ ਜੋੜ ਕੇ ਸਾਨੂੰ ਵਾਹਿਗੁਰੂ ਦਾ ਸਿਮਰਨ ਕਰਨਾ ਚਾਹੀਦਾ। ਜਦੋਂ ਰੱਬ ਜੀ ਸਾਡੇ ਤੇ ਦਇਆ ਕਰਦੇ ਨੇ, ਫਿਰ ਭਗਤਾਂ ਦੀ ਸੰਗਤ ਪ੍ਰਾਪਤ ਹੁੰਦੀ ਹੈ।